ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣਾ ਵਲੌਗ ਬਣਾਵਾਂਗੇ ਮੂੰਗੀ ਮਸਰਾਂ ਦੀ ਧੋਤੀ ਦਾਲ। ਦੇਖੋ, ਬਹੁਤ ਵਧੀਆ ਤੇ ਬਹੁਤ ਵਧੀਆ ਤਰੀਕੇ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨੂੰ ਧੋ ਕੇ ਤੇ ਸਾਫ਼ ਕਰਕੇ ਰੱਖਾਂਗੇ ਤੇ ਫਿਰ ਅਸੀਂ ਆਪਣੀ ਗੈਸ ਤੇ ਦਾਲ ਨੂੰ ਧਰਾਂਗੇ। ਸਭ ਤੋਂ ਪਹਿਲਾਂ ਵੇਖੋ, ਅਸੀਂ ਆਪਣਾ ਇੱਕ ਪਾਣੀ, ਦੋ ਪਾਣੀ ਧੋ ਕੇ ਰੱਖਾਂਗੇ। ਇਹਨੂੰ ਬਹੁਤ ਵਧੀਆ ਤਰੀਕੇ ਧੋਵਾਂਗੇ ਤਾਂ ਜੋ ਕੋਈ ਵੀ ਗੰਦ, ਘੱਟਾ, ਮਿੱਟੀ ਸਾਰਾ ਇਹਦੇ ਵਿੱਚੋਂ ਨਿਕਲ ਜਾਵੇ ਤੇ ਦਾਲ ਬਹੁਤ ਹੀ ਵਧੀਆ ਬਣੇ। ਇਹ ਦੇਖੋ ਕਿੰਨਾ ਗੰਦ ਨਿਕਲ ਰਿਹਾ, ਦੇਖੋ ਕਿੰਨਾ ਗੰਦਾ ਪਾਣੀ ਨਿਕਲ ਰਿਹਾ, ਬਹੁਤ ਗੰਦਗੀ ਆ। ਇਹ ਦੇਖੋ, ਇਸੇ ਤਰੀਕੇ ਅਸੀਂ ਧੋਣੀ ਹੈ ਤੇ ਬਣਾਣੀ ਹੈ। ਧੋਈ ਜਾਣਾ ਤੇ ਸਾਫ਼ ਕਰੀ ਜਾਣਾ ਹੈ, ਚੰਗੀ ਤਰ੍ਹਾਂ ਸਾਫ਼ ਕਰਕੇ ਬਣਾਣੀ। ਆ ਦੇਖੋ, ਅਸੀਂ ਦਾਲ ਧੋ ਕੇ, ਪਾਣੀ ਭਰ ਕੇ ਸਾਫ਼ ਕਰਕੇ ਰੱਖ ਲਿੱਤੀ ਹੈ। ਬੜੀ ਵਧੀਆ ਸਾਫ਼ ਹੋ ਚੁੱਕੀ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਲਗਾਵਾਂਗੇ ਆਪਣੀ ਗੈਸ ਤੇ ਗੈਸ ਲਗਾ ਕੇ ਆਪਣੀ ਦਾਲ ਧਰ ਦਾਂਗੇ। ਇਹ ਧਰ ਦਿੱਤੀ ਅਸੀਂ ਆਪਣੀ ਦਾਲ। ਤੇ ਹੁਣ ਅਸੀਂ ਆਪਣੀ ਦਾਲ ਦੇ ਵਿੱਚ ਕੀ ਕੀ ਪਾਣਾ ਹੈ, ਬਹੁਤ ਸਿੰਪਲ ਬਣਾਣੀ ਹੈ, ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਬਿਮਾਰ ਹੋ ਰਹੇ ਨੇ, ਘਰ ਦੇ ਵਿੱਚ ਵੀ ਪਰੇਸ਼ਾਨੀਆਂ ਹੋ ਰਹੀਆਂ ਨੇ ਤੇ ਸਿੰਪਲ ਖਾਣਾ ਖਾਣ ਨੂੰ ਦਿਲ ਕਰਦਾ ਹੈ, ਕਿਉਂਕਿ ਵਾਇਰਲ ਬਹੁਤ ਚੱਲ ਰਿਹਾ ਹੈ। ਇਸ ਕਰਕੇ ਅਸੀਂ ਬਿਲਕੁਲ ਸਿੰਪਲ ਦਾਲ ਬਣਾਣੀ ਹੈ ਤਾਂ ਕਿ ਜਿਨ੍ਹਾਂ ਦੇ ਮੂੰਹ ਖਰਾਬ ਨੇ, ਸਬਜ਼ੀ ਨਹੀਂ ਖਾ ਸਕਦੇ, ਤੇ ਉਹ ਦਾਲ ਦੇ ਨਾਲ ਬੜੇ ਅਰਮਾਨ ਦੇ ਨਾਲ ਰੋਟੀ ਖਾ ਸਕਦੇ, ਭਿਉਂ ਕੇ ਖਾ ਸਕਦੇ ਨੇ ਤੇ ਸਵਾਦ ਦੇ ਨਾਲ ਖਾ ਸਕਦੇ ਨੇ। ਇਸ ਕਰਕੇ ਅਸੀਂ ਉਹਨਾਂ ਵਾਸਤੇ ਇਹ ਰੈਸਪੀ ਬਣਾਉਣ ਲੱਗੇ ਹਾਂ, ਬਿਲਕੁਲ ਸਿੰਪਲ ਦਾਲ, ਬੱਚੇ ਵੀ ਖਾ ਸਕਣ, ਬੁੱਢੇ ਵੀ ਖਾ ਸਕਣ ਤੇ ਉਹਨਾਂ ਦਾ ਮੂੰਹ ਵੀ ਠੀਕ ਹੋ ਜਾਏ। ਇਹ ਨੋਰਮਲ ਦਾਲ ਖਾਸ ਕਰਕੇ ਲੋਕ ਬਿਮਾਰਾਂ ਵਾਸਤੇ ਹੀ ਬਣਾਉਂਦੇ ਨੇ ਤੇ ਇਸ ਕਰਕੇ ਅਸੀਂ ਵੈਸੇ ਵੀ ਖਾ ਲੈਂਦੇ ਹਾਂ ਕਿਉਂਕਿ ਸਾਨੂੰ ਸਵਾਦ ਲੱਗਦੀ ਹੈ। ਅਸੀਂ ਪੰਜਾਬੀ ਲੋਕ, ਅਸੀਂ ਸਭ ਕੁਝ ਖਾ ਲੈਂਦੇ, ਸਾਨੂੰ ਬਹੁਤ ਚੰਗਾ ਲੱਗਦਾ। ਆਓ ਹੁਣ ਅਸੀਂ ਇਹਦੇ 'ਚ ਕੀ ਕੀ ਪਾਉਂਦੇ ਤੁਹਾਨੂੰ ਦਿਖਾਉਂਦੇ ਹਾਂ। ਬਿਲਕੁਲ ਸਿੰਪਲ ਦਾਲ ਬਣਾਉਣੀ ਹੈ ਤੇ ਬਹੁਤ ਹੀ ਸਵਾਦ ਬਣਾਉਣੀ ਹੈ। ਅਸੀਂ ਬਿਲਕੁਲ ਸਾਫ਼ ਸਾਫ਼ ਧੋ ਕੇ ਦਾਲ ਵੇਖੋ ਬਣਾ ਰਹੇ ਹਾਂ। ਪਾਣੀ ਵੀ ਦੇਖੋ ਬਿਲਕੁਲ ਸਾਫ਼ ਹੈ। ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਲੋੜ ਅਨੁਸਾਰ ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਅਸੀਂ ਉਸੇ ਹਿਸਾਬ ਦੇ ਨਾਲ ਨਮਕ ਪਾਵਾਂਗੇ। ਇਹ ਦੇਖੋ, ਅਸੀਂ ਪਾ ਲਿੱਤਾ ਨਮਕ ਆਪਣਾ। ਅੱਧਾ ਚਮਚ ਪਾਵਾਂਗੇ ਅਸੀਂ ਹਲਦੀ ਦਾ। ਇਹ ਸਾਡਾ ਪੈ ਗਿਆ ਮਟੀਰੀਅਲ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੀ ਦਾਲ ਤਿਆਰ ਹੋ ਸਕੇ। ਅਸੀਂ ਤੜਕਾ ਲਗਾਵਾਂਗੇ। ਆਹ ਰਹੀ ਲਸਣ ਦੀ ਗੰਢੀ, ਤਿੰਨ ਪਿਆਜ਼, ਥੋੜ੍ਹਾ ਜਿਹਾ ਅਦਰਕ ਤੇ ਛੇ ਸੱਤ ਹਰੀਆਂ ਮਿਰਚਾਂ, ਤਾਂ ਜੋ ਥੋੜ੍ਹੀ ਜਿਹੀ ਦਾਲ ਕਰਾਰੀ ਬਣ ਸਕੇ। ਆਹ ਵੇਖੋ, ਦਾਲ 'ਚ ਪਾਣੀ ਰਿੱਝ ਰਿਹਾ, ਹੌਲੀ ਹੌਲੀ ਤਿਆਰ ਹੋਣੀ ਸ਼ੁਰੂ ਹੋ ਗਈ ਹੈ। ਤੇ ਹੁਣ ਅਸੀਂ ਤੜਕੇ ਦੀ ਤਿਆਰੀ ਕਰਾਂਗੇ।
ਆ ਦੇਖੋ, ਦਾਲ ਸਾਡੀ ਰਿੱਝ ਰਹੀ ਹੈ। ਅਸੀਂ ਹੁਣ ਦੂਸਰੇ ਪਾਸੇ ਵੀ ਗੈਸ ਲਗਾ ਲਾਂਗੇ ਆਪਣੀ। ਇਹਨੂੰ ਦਾਲ ਨੂੰ ਚੁੱਕ ਕੇ ਅਸੀਂ ਆਪਣਾ ਇੱਧਰ ਰੱਖ ਦਾਂਗੇ ਤੇ ਆਪਣਾ ਫਰਾਈ ਪੈਨ ਰੱਖ ਦਾਂਗੇ ਤੜਕਾ ਲਗਾਉਣ ਵਾਸਤੇ। ਪਹਿਲਾਂ ਅਸੀਂ ਤੜਕਾ ਲਗਾ ਕੇ ਪਾਣਾ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਤੇਲ ਸਰਸੋਂ ਦਾ, ਜਿਹਦਾ ਅਸੀਂ ਤੜਕਾ ਲਗਾਣਾ। ਆ ਦੇਖੋ, ਤੇਲ ਅਸੀਂ ਪਾ ਲਿੱਤਾ। ਆ ਦੇਖੋ, ਅਸੀਂ ਪਿਆਜ਼ ਕੱਟ ਕੇ, ਅਦਰਕ ਕੱਟ ਕੇ ਤੇ ਆਪਣੀਆਂ ਹਰੀਆਂ ਮਿਰਚਾਂ ਕੱਟ ਕੇ ਰੱਖ ਲਿੱਤੀਆਂ ਨੇ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਲਸਣ। ਉਸ ਤੋਂ ਬਾਅਦ ਆਹ ਧਨੀਆ, ਜਦੋਂ ਸਾਡੀ ਦਾਲ ਬਣ ਜਾਏਗੀ, ਉਸ ਤੋਂ ਬਾਅਦ ਅਸੀਂ ਧਨੀਆ ਪਾਵਾਂਗੇ। ਤੇਲ ਸਾਡਾ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ, ਨਾਰਮਲ ਜੀਰਾ ਪਾਵਾਂਗੇ, ਆ ਦੇਖੋ। ਉਸ ਤੋਂ ਬਾਅਦ ਪਾ ਦਾਂਗੇ ਅਸੀਂ ਲਸਣ। ਆ ਦੇਖੋ, ਇਹਨੂੰ ਲਾਲ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਮਸਾਲਾ ਸਾਡਾ ਬਹੁਤ ਵਧੀਆ ਬਣੇ। ਲਸਣ ਸਾਡਾ ਦੇਖੋ ਲਾਲ ਹੋ ਚੁੱਕਾ ਹੈ। ਹੁਣ ਅਸੀਂ ਪਾ ਦਾਂਗੇ ਅਦਰਕ। ਵਿੱਚ ਪਾਇਓ ਦੇਸੀ ਘਿਓ, ਬਹੁਤ ਸਵਾਦ ਆਏਗਾ। ਅਦਰਕ ਸਾਡਾ ਭੁੱਜ ਚੁੱਕਾ ਹੈ। ਹੁਣ ਅਸੀਂ ਪਾ ਦਾਂਗੇ ਹਰੀਆਂ ਮਿਰਚਾਂ ਤੇ ਪਿਆਜ਼ ਨਾਲ ਹੀ, ਤਾਂ ਕਿ ਦੋਵੇਂ ਚੀਜ਼ਾਂ ਭੁੱਜ ਸਕਣ। ਬਹੁਤ ਵਧੀਆ ਤੜਕਾ ਲੱਗਦਾ ਹੈ, ਬਹੁਤ ਮਜ਼ਾ ਆਉਂਦਾ। ਇਹਦੇ ਵਿੱਚ ਅਸੀਂ ਟਮਾਟਰ ਨਹੀਂ ਪਾਣੇ, ਕਿਉਂਕਿ ਅਸੀਂ ਸਿੰਪਲ ਦਾਲ ਬਣਾਣ ਡਏ ਆਂ। ਬਹੁਤਾ ਕੁਛ ਨਹੀਂ ਪਾਣਾ, ਬਸ ਇੰਨਾ ਕੁ ਮਟੀਰੀਅਲ ਪਾਵਾਂਗੇ ਤੇ ਦਾਲ ਬਹੁਤ ਵਧੀਆ ਬਣਾਵਾਂਗੇ ਤੇ ਬਹੁਤ ਹੀ ਟੇਸਟੀ। ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ, ਦੇਖੋ ਭੁੱਜ ਚੁੱਕੇ ਨੇ ਬਿਲਕੁਲ। ਥੋੜਾ ਅਸੀਂ ਪਾ ਦਾਂਗੇ ਮਸਾਲਾ, ਜਿਹਦੇ ਨਾਲ ਸਾਡੇ ਸਬਜ਼ੀ ਚੋਂ ਸਮੈਲ ਆ ਸਕੇ। ਇੱਕ ਮਸਾਲਾ ਅਸੀਂ ਆਹ ਪਾ ਦਾਂਗੇ, ਜਿਹਦੇ ਨਾਲ ਸਬਜ਼ੀ ਬਹੁਤ ਸਵਾਦ ਹੋ ਸਕੇ।
ਦੇਖੋ, ਲਾਲ ਹੋ ਚੁੱਕਾ ਹੈ, ਬਿਲਕੁਲ ਭੁੱਜ ਚੁੱਕਾ ਹੈ। ਬਾਕੀ ਅਸੀਂ ਪਾ ਦਾਂਗੇ ਧਨੀਆ। ਇਹ ਦੇਖੋ, ਜਿਹਦੇ ਨਾਲ ਸਾਡਾ ਸਬਜ਼ੀ ਦਾ ਟੇਸਟ ਬਣ ਸਕੇ। ਹੁਣ ਅਸੀਂ ਆਪਣੀ ਦਾਲ 'ਚ ਪਾ ਦਾਂਗੇ ਸਾਰਾ ਮਸਾਲਾ। ਆਹ ਦੇਖੋ, ਬਹੁਤ ਵਧੀਆ ਲੱਗਦਾ ਹੈ। ਦੇਖੋ, ਜਿੰਨਾ ਮਸਾਲਾ ਲੱਗਾ, ਅਸੀਂ ਸਾਰਾ ਇਹਨੂੰ ਕਵਰ ਕਰਕੇ ਇਹਦੇ 'ਚ ਪਾ ਦੇਣਾ, ਤਾਂ ਜੋ ਦਾਲ ਦਾ ਟੇਸਟ ਵੱਧ ਸਕੇ। ਇਸੇ ਤਰੀਕੇ ਅਸੀਂ ਧਨੀਆ ਦਾਲ ਬਹੁਤ ਵਧੀਆ ਬਣਦੀ ਹੈ, ਬਹੁਤ ਮਜ਼ਾ ਆਉਂਦਾ ਖਾਣ ਦਾ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੀ ਦਾਲ ਅਜੇ ਗੜਕ ਸਕੇ। ਇਹ ਵੇਖੋ ਜੀ, ਦਾਲ ਸਾਡੀ ਬਣ ਚੁੱਕੀ ਹੈ। ਦੇਖੋ ਕਿੰਨੀ ਵਧੀਆ, ਦੇਖੋ ਤੁਸੀਂ, ਬਹੁਤ ਵਧੀਆ ਵੇਖੋ ਬਣੀ ਹੈ। ਇਸੇ ਤਰੀਕੇ ਤੁਸੀਂ ਦਾਲ ਬਣਾਉਣੀ ਹੈ ਤੇ ਖਾਣੀ ਹੈ। ਇਹ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਮਤਲਬ ਜਿਸ ਵਕਤ ਕਿਸੇ ਵੇਲੇ ਸਰੀਰ ਖਰਾਬ ਹੋਵੇ ਤੇ ਤੁਸੀਂ ਬਣਾ ਕੇ ਖਵਾ ਸਕਦੇ ਹੋ। ਬਹੁਤ ਵਧੀਆ ਲੱਗਦੀ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਇਸੇ ਤਰੀਕੇ ਬਣਾਇਓ ਤੇ ਉਹਨਾਂ ਨੂੰ ਖਵਾਇਓ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye family, bye.